ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ ਤੇ। ਤੁਸੀਂ ਹਰ ਰੋਜ਼ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਹੋ ਤੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਹੋ। ਅਸੀਂ ਤੁਹਾਡੇ ਕੰਪਲੀਮੈਂਟ ਦੀ ਬਦੌਲਤ ਫਿਰ ਹੌਸਲਾ ਕਰਕੇ ਕੋਈ ਨਾ ਕੋਈ ਲੋਕ ਗੀਤ ਲੈ ਕੇ ਫਿਰ ਇਸ ਚੈਨਲ ਤੇ ਹਾਜ਼ਰ ਹਾਜ਼ਰ ਹੋ ਜਾਂਦੇ ਹਾਂ। ਅੱਜ ਫਿਰ ਅਸੀਂ ਦੋਵੇਂ ਭੈਣਾਂ ਤੁਹਾਡੀ ਸ਼ਾਬਾਸ਼ੇ ਦੀ ਬਦੌਲਤ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਰਾਮਾ ਚੰਦ ਤੇ ਸੂਰਜ ਦਾ ਪੈ ਗਿਆ ਝਗੜਾ ਬਈ, ਪੈ ਗਿਆ ਝਗੜਾ। ਕੌਣ ਜਿੱਤੇ ਕੌਣ ਹਾਰੇ? ਰਾਮਾ ਚੰਦ ਕਹੇ ਮੈਨੂੰ ਹਰ ਕੋਈ ਵੇਖੇ ਬਈ, ਸਭ ਜਗ ਵੇਖੇ। ਸੂਰਜ ਕਹੇ ਤਪ ਮੇਰਾ। ਰਾਮਾ ਧਰਤੀ ਤੇ ਅੰਬਰ ਦਾ ਪੈ ਗਿਆ ਝਗੜਾ ਬਈ, ਪੈ ਗਿਆ ਝਗੜਾ। ਕੌਣ ਜਿੱਤੇ ਕੌਣ ਹਾਰੇ? ਰਾਮਾ ਅੰਬਰ ਕਹੇ ਮੈਂ ਤਾਂ ਜਲ ਥਲ ਕਰ ਦਊਂ ਬਈ, ਜਲ ਥਲ ਕਰ ਦਊਂ। ਧਰਤੀ ਕਹੇ ਧੀਰਜ ਮੇਰਾ। ਰਾਮਾ ਸ਼ੀਸ਼ੇ ਤੇ ਸੁਰਮੇ ਦਾ ਪੈ ਗਿਆ ਝਗੜਾ ਬਈ, ਪੈ ਗਿਆ ਝਗੜਾ। ਕੌਣ ਜਿੱਤੇ ਕੌਣ ਹਾਰੇ?
ਰਾਮਾ ਸ਼ੀਸ਼ਾ ਕਹੇ ਮੈਨੂੰ ਹਰ ਕੋਈ ਵੇਖੇ ਬਈ, ਹਰ ਕੋਈ ਵੇਖੇ। ਸੁਰਮਾ ਕਹੇ ਸੋਹਜ ਮੇਰਾ। ਰਾਮਾ ਮਹਿੰਦੀ ਤੇ ਮੌਲੀ ਦਾ ਪੈ ਗਿਆ ਝਗੜਾ ਬਈ, ਪੈ ਗਿਆ ਝਗੜਾ। ਕੌਣ ਜਿੱਤੇ ਕੌਣ ਹਾਰੇ। ਰਾਮਾ ਮਹਿੰਦੀ ਕਹੇ ਮੈਨੂੰ ਹਰ ਕੋਈ ਲਾਵੇ ਬਈ, ਹਰ ਕੋਈ ਲਾਵੇ। ਮੌਲੀ ਕਹੇ ਸ਼ਗਨ ਮੇਰਾ। ਰਾਮਾ ਚੰਦ ਤੇ ਸੂਰਜ ਦਾ ਪੈ ਗਿਆ ਝਗੜਾ ਬਈ, ਪੈ ਗਿਆ ਝਗੜਾ। ਕੌਣ ਜਿੱਤੇ ਕੌਣ ਹਾਰੇ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ ਜੋ ਅਸੀਂ ਦੋਵੇਂ ਭੈਣਾਂ ਨੇ ਪੂਰੀ ਕੋਸ਼ਿਸ਼ ਕਰਕੇ ਤੁਹਾਡੇ ਰੂਬਰੂ ਕੀਤਾ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਲੋਕ ਗੀਤ ਜਿਹੜਾ ਹੈਗਾ ਚੰਗਾ ਲੱਗਿਆ ਹੋਵੇਗਾ ਤੇ ਤੁਸੀਂ ਆਪ ਜ਼ਰੂਰ ਗਾਓਗੇ ਇਸ ਲੋਕ ਗੀਤ ਨੂੰ। ਤੇ ਅਸੀਂ ਹਰ ਰੋਜ਼ ਕੋਸ਼ਿਸ਼ ਕਰਦੇ ਹਾਂ ਨਾ, ਅਸੀਂ ਹਰ ਰੋਜ਼ ਦੋਨੇ ਕੋਸ਼ਿਸ਼ ਕਰਦੇ ਹਾਂ ਕੋਈ ਨਾ ਕੋਈ ਲੋਕ ਗੀਤ ਤਿਆਰ ਕਰਦੇ ਹਾਂ ਤੁਹਾਡਾ ਮਨੋਰੰਜਨ ਕਰਨ ਦੇ ਲਈ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਵਾਲਾ ਲੋਕ ਗੀਤ ਵੀ ਚੰਗਾ ਲੱਗਿਆ ਹੋਵੇਗਾ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।